ਨਗਰੀ ਦਾ ਮਾਣ ਵਧਾਇਆ ਹੈ, ਕਿਵੇਂ ਕਰਦੇ ਹੋ?
ਅੱਜ ਰੋਹਿਸ਼ ਮਰਵਾਹਾ, ਸਾਡਾ ਭਤੀਜਾ, ਉਹ ਚਾਰਟਰਡ ਅਕਾਊਂਟੈਂਟ ਬਣਿਆ। ਅ, ਸਾਰੇ ਪੰਜਾਬ ਦਾ ਰਿਜ਼ਲਟ ਆਇਆ ਔਰ ਮਾਣ ਵਾਲੀ ਗੱਲ ਹੈ ਸੁਲਤਾਨਪੁਰ ਲੋਧੀ ਲਈ, ਬਾਬੇ ਦੀ ਨਗਰੀ ਦੇ, ਔਰ ਸਾਨੂੰ ਸਾਡੇ ਬੱਚੇ ਨੇ ਉਹ ਅਚੀਵ ਕੀਤਾ ਔਰ ਬਹੁਤ ਖੁਸ਼ੀ ਵਾਲੀ ਗੱਲ ਆ। ਔਰ ਸਾਰੇ ਸਾਡੇ ਯਾਰਾਂ ਦੋਸਤਾਂ ਸ਼ਹਿਰ ਦੇ ਵਿੱਚ ਬਹੁਤ ਅ, ਇਹ ਇਸ ਗੱਲ ਦੀ ਵਧਾਈ ਦਿੰਦੇ ਆ ਮਰਵਾਹਾ ਪਰਿਵਾਰ ਨੂੰ ਔਰ ਸੰਜੀਵ ਮਰਵਾਹਾ ਸਾਡੇ ਕਾਉਂਸਲਰ ਔਰ ਸਾਰੀ ਇਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇੱਦਾਂ ਹੀ ਸਾਡੇ ਸ਼ਹਿਰ ਦੇ ਬੱਚੇ ਹੋਰ ਵੀ ਚੰਗੀ ਚੰਗੀ ਪੜ੍ਹਾਈ ਕਰਕੇ ਅੱਗੇ ਆਉਣ ਔਰ ਸਾਡੇ ਸੁਲਤਾਨਪੁਰ ਦਾ ਨਾਮ ਰੋਸ਼ਨ ਕਰਨ।
ਮਾਣ ਵਧਾਇਆ ਨਗਰੀ ਦੇ ਵਿੱਚ, ਕਿਵੇਂ ਮਹਿਸੂਸ ਕਰਦੇ ਹੋ?
ਮੈਂ ਬਹੁਤ ਹੀ ਆਪਣੇ ਵਡਭਾਗਾ ਮਹਿਸੂ- ਮਹਿਸੂਸ ਕਰਦਾ ਹਾਂ ਕਿ ਸਾਡੇ ਬੱਚੇ ਨੇ ਮਿਹਨਤ ਕੀਤੀ। ਬਾਕੀ ਇਹਦੇ ਨਾਲ ਅਸੀਂ ਸਾਰਾ ਪੂਰਾ ਕੋਆਪਰੇਟ ਕੀਤਾ ਬੱਚੇ ਨੂੰ। ਇਹਨੇ ਇਹੀ ਮੋਟਿਵ ਕੀਤਾ, ਬੇਟਾ ਤੂੰ ਬਾਹਰ ਨੂੰ ਇੱਥੇ ਆਪਾਂ ਕਰਨਾ ਵਾ ਕਿ ਬਾਹਰ ਜਾ ਕੇ ਵੀ ਆਪਾਂ ਮਿਹਨਤ ਕਰਨੀ, ਪਰ ਆਪਾਂ ਇੱਥੇ ਮਿਹਨਤ ਕਰਨੀ ਆ, ਕੁਛ ਬਣ ਕੇ ਦਿਖਾਉਣਾ ਵਾ। ਬਾਕੀ ਮੇਰੇ ਬੇਟੇ ਨੇ ਮੇਰਾ ਮੇਰਾ ਪੂਰਾ ਮਾਣ ਵਧਾਇਆ, ਉਹਨੇ ਮੇਰੀ ਗੱਲ ਦੀ ਰੱਖੀ। ਚਲੋ ਪਤਾ ਹੀ ਹੈ ਕਿੰਨੀ ਪ੍ਰੋਬਲਮ ਆਉਂਦੀ ਹੈ, ਪਰ ਫਿਰ ਵੀ ਇਹਨੇ ਜੂਝਿਆ। ਚਲੋ ਅਸੀਂ ਸ਼ੁਕਰ ਕਰਦੇ ਧੰਨ ਗੁਰੂ ਨਾਨਕ ਦੀ ਨਗਰੀ ਰਹਿੰਦੇ ਹਾਂ ਵੀ ਸਾਡਾ ਮਾਣ ਸਤਿਕਾਰ ਸਾਡੇ ਬੱਚੇ ਨੇ ਸਾਡਾ ਕਾਇਮ ਕੀਤਾ।
ਕਹਿੰਦੇ ਪੜ੍ਹਨਾ ਬਹੁਤ ਪੈਂਦਾ ਇਸ ਪੜ੍ਹਾਈ ਦੇ ਵਿੱਚ, ਕਿੰਨੇ ਕਿੰਨੇ ਘੰਟੇ ਪੜ੍ਹਦਾ ਸੀ ਬੇਟਾ?
ਸਾਨੂੰ ਤਾਂ ਪਤਾ ਨਹੀਂ ਹੁੰਦਾ ਸੀ ਰੋਈ ਸੁ- ਸੁਲਤਾਨਪੁਰ ਆ ਕਿ ਚੰਡੀਗੜ੍ਹ, ਕਿ ਸਾਨੂੰ ਸ਼ਾਮ ਨੂੰ ਪੰਜ ਸੱਤ ਦਸ ਮਿੰਟ ਹੀ ਮਿਲਦਾ ਹੁੰਦਾ ਸੀ। ਉਹ ਵੀ ਰਾਤ ਨੂੰ ਜਦੋਂ ਮੈਂ ਘਰ ਜਾਣਾ ਤੇ ਇਹਨਾਂ ਨੇ ਮਿਲਣਾ ਤੇ ਮੈਂ ਬੱਚੇ ਤੂੰ ਬਹਿਣਾ ਨਹੀਂ, ਕਹਿੰਦੇ ਪਾਪਾ ਮੈਨੂੰ ਕੰਮ ਕਰਨ ਦਿਓ, ਫਿਰ ਆਪਾਂ ਬੈਠਾਂਗੇ।
ਠੀਕ ਹੈ, ਬਣੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸੀਏ ਬਣ ਗਏ ਬਸ। ਅਹ ਹਰ ਕਿਸੇ ਨੂੰ ਕਰਨਾ ਚਾਹੀਦਾ ਯਾਰ, ਇੱਥੇ ਰਹਿਣਾ ਚਾਹੀਦਾ ਤੇ ਚਾਰਟਰਡ ਅਕਾਊਂਟੈਂਸੀ ਬਹੁਤ ਵਧੀਆ ਪ੍ਰੋਫੈਸ਼ਨ ਆ, ਪਰਸਿਊ ਕਰੋ ਇਹਨੂੰ। Not so difficult but easy ਵੀ ਹੈ ਜੇ ਟਾਈਮ ਮੈਨੇਜਮੈਂਟ ਦੀ ਗੱਲ ਹੈਗੀ ਆ। ਸੋ ਆਲ ਦਾ ਬੈਸਟ ਸਾਰਿਆਂ ਨੂੰ ਅੱਗੇ।
ਅੱਜ ਕਿ
ਫੈਮਿਲੀ ਸਪੋਰਟ ਕਿਹੋ ਜਿਹੀ ਰਹੀ ਤੁਹਾਨੂੰ?
ਬਹੁਤ ਵਧੀਆ ਰਹੀ, ਸਭ ਤੋਂ ਵਧੀਆ ਫੈਮਿਲੀ ਸਪੋਰਟ ਹੀ ਸੀ ਇਹਦੇ ਵਿੱਚ ਪੂਰੀ ਜਰਨੀ ਵਿੱਚ।
ਇਹਦਾ ਸਿਹਰਾ ਕਿਹਦੇ ਸਿਰ ਦੇਣਾ ਚਾਹੁੰਦੇ ਤੁਸੀਂ?
ਅੰਮਾ, ਪਾਪਾ, ਸਮੇਸ਼, ਮੇਰੇ ਯਾਰ ਦੋਸਤ ਸਾਰੇ, ਨਿਤਿਸ਼, ਸਾਗਰ, ਵਾਸੂ, ਸਾਰੇ, ਅਨੁਰਾਗ।
ਹੁਣ ਅ, ਮਹਿਸੂਸ ਕਿਵੇਂ ਕਰ ਰਹੇ ਹੋ?
ਮਹਿਸੂਸ ਹੈ ਵਧੀਆ ਹੀ ਲੱਗ ਰਿਹਾ ਇਹ ਤੇ ਹਜੇ ਵਧੀਆ ਫੇਸ ਚੱਲ ਰਿਹਾ।
ਇਹ ਸੁਪਨਾ ਸੀ ਕਿ ਜਨੂੰਨ ਸੀ?
ਸੁਪਨਾ ਸੀਗਾ ਤੇ ਜਨੂੰਨ ਬਣ ਗਿਆ ਵਾ।
ਤੇ ਕਿੰਨਾ ਕੁ ਸਮਾਂ ਮਤਲਬ ਇਹਦੇ ਵਿੱਚ ਤੁਹਾਨੂੰ ਲੱਗਾ, ਕਿੰਨੀਆਂ ਅਟੈਂਪਟਸ ਕੀਤੀਆਂ?
ਪ੍ਰੋਪਰ ਮੈਨੂੰ ਲੱਗ ਗਿਆ ਇਹਦੇ ਵਿੱਚ ਸੱਤ ਸਾਲ ਲੱਗ ਗਏ ਮੈਨੂੰ, ਸਟਾਰਟਿੰਗ ਪਲੱਸ ਟੂ ਤੋਂ ਬਾਅਦ ਸੱਤ ਸਾਲ ਬੰਦੇ ਬੰਦੇ ਤੇ ਪਹਿਲੋਂ ਆਈ ਪੀ ਸੀ ਸੀ ਸੀ, ਫਿਰ ਟ੍ਰੇਨਿੰਗ ਵੀ ਤਿੰਨ ਸਾਲ ਦੀ ਸੁਰੇਸ਼ ਸੇਠੀ ਐਂਡ ਐਸੋਸੀਏਟਸ ਤੇ, ਤੇ ਫਾਈਨਲ ਐਗਜ਼ਾਮ ਹੋ ਗਏ ਹੁਣ।
ਪੜ੍ਹਦੇ ਪੜ੍ਹਦੇ ਕਦੇ ਇਦਾਂ ਵੀ ਲੱਗਾ ਵੀ ਮੈਂ ਅਹ, ਗਲਤ ਲਾਈਨ ਚੁਣ ਲਈ ਹੈ?
ਕਾਫੀ ਟਾਈਮ ਲੱਗਾ ਸੀਗਾ, ਬਟ ਲੱਗੇ ਰਹੇ। ਮਾਂ ਪਾਪਾ ਸਪੋਰਟ ਸੀਗਾ, ਕਹਿੰਦੇ ਲੱਗੇ ਰਹੋ, ਕਿਤੇ ਨਾ ਕਿਤੇ ਪਹੁੰਚੋਗੇ ਹੀ।